ਵਾਹਿਗੁਰੂ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਣ। ਜਿਹ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਣ। ਜਿਹ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋਂ ਦਿਨ। ਜਿਹ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਜਿਹ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧਿ ਪਾਵੈ। ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰੋ। ਜਿਹ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਜਿਹ ਸਤਿਗੁਰ ਲਗ ਪ੍ਰਭ ਪਾਈਐ, ਜਿਹ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਵਾਹਿਗੁਰੂ। ਸ਼ਲੋਕ ਮਹਲਾ ਪਹਿਲਾ। ਨਾ ਸਤ ਦੁਖੀਆ ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰੈ, ਨਾ ਸਤ ਮੂੰਡ ਮੁੰਡਾਈ ਕੇਸੀ, ਨਾ ਸਤ ਪੜਿਆ ਦੇਸ਼ ਫਿਰੈ।
ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਦੀ Ramkali ki var, ਆਓ ਅੱਜ ਇਸ ਦੀ ਬਾਰ੍ਹਵੀਂ ਪੌੜਮੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ, ਜੋ ਕਿ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਲੋਕ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਨਾ ਸਤ ਦੁਖੀਆ ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰੈ। ਨਾ ਸਤ ਇਕੱਠਾ ਸ਼ਬਦ ਹੈ, ਨਾ ਸਤ, ਨਾ ਅਸਤ ਤੋਂ ਸ਼ਬਦ ਇਹ ਬਣਿਆ ਨਾ ਸਤ, ਜਿਸ ਦਾ ਮਤਲਬ ਹੈ ਨਹੀਂ ਹੈ। ਕਿਉਂਕਿ ਇਸ ਪੌੜੀ ਦੇ ਵਿੱਚ ਸਤਿਗੁਰੂ ਜੀ ਇਸ ਗੱਲ ਦੀ ਪ੍ਰੋੜਤਾ ਕਰ ਰਹੇ ਹਨ ਕਿ ਜੋ ਸਿੱਧੀ ਹੈ, ਜਨਮ ਮਨੋਰਥ ਦੀ ਪ੍ਰਾਪਤੀ ਜੋ ਹੈ ਜਾਂ ਵਡਿਆਈ ਜੋ ਹੈ, ਉਹ ਸਿਰਫ ਉਸ ਵਾਹਿਗੁਰੂ ਦੇ ਹੱਥ ਵਿੱਚ ਹੈ। ਇਹ ਜਨਮ ਮਨੋਰਥ ਦੀ ਸਿੱਧੀ ਜਾਂ ਵਡਿਆਈ ਜੋ ਹੈ, ਉਹ ਕਰਮ ਕਾਂਡ ਜੋ ਕਿ ਸਤਿਗੁਰੂ ਜੀ ਇੱਥੇ ਦੱਸ ਰਹੇ ਹਨ, ਉਹਨਾਂ ਨਾਲ ਪ੍ਰਾਪਤੀ ਨਹੀਂ ਹੁੰਦੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਨਾ ਸਤ ਦੁਖੀਆ ਨਾ ਸਤ ਸੁਖੀਆ। ਨਾ ਸਤ ਦੁਖੀਆ, ਦੁਖੀਆ ਆਪਣੇ ਤਨ ਨੂੰ ਤਪਾਂ ਰਾਹੀਂ ਤਪ ਤਪਾ ਕੇ ਆਪਣੇ ਸਰੀਰ ਨੂੰ ਦੁਖੀ ਕਰਨਾ। ਸਤਿਗੁਰੂ ਜੀ ਕਹਿੰਦੇ ਹਨ ਇਸ ਦੇ ਵਿੱਚ ਕੋਈ ਸਿੱਧੀ ਦੀ ਪ੍ਰਾਪਤੀ ਨਹੀਂ ਹੈ, ਕੋਈ ਜਨਮ ਮਨੋਰਥ ਦੀ ਸਫਲਤਾ ਨਹੀਂ ਹੈ, ਕੋਈ ਵਡਿਆਈ ਨਹੀਂ ਹੈ। ਨਾ ਸਤ ਸੁਖੀਆ, ਅਤੇ ਨਾ ਹੀ ਬਹੁਤੇ ਸੁੱਖ ਮਾਨਣ ਦੇ ਵਿੱਚ ਵਡਿਆਈ ਹੈ, ਸਿੱਧੀ ਹੈ। ਨਾ ਸਤ ਪਾਣੀ, ਅਤੇ ਨਾ ਹੀ ਪਾਣੀ ਦੇ ਵਿੱਚ ਖੜ੍ਹ ਕੇ ਜਲ ਧਾਰਾ ਕਰਨੀਆਂ ਜਾਂ ਹੋਰ ਇਸ ਤਰ੍ਹਾਂ ਦੇ ਕਰਮ ਕਰਨੇ, ਇਹਨਾਂ ਦੇ ਵਿੱਚ ਵੀ ਸਿੱਧੀ ਜਾਂ ਵਡਿਆਈ ਨਹੀਂ ਹੈ। ਨਾ ਸਤ ਪਾਣੀ ਜੰਤ ਫਿਰੈ, ਪਾਣੀ ਦੇ ਵਿੱਚ ਤਾਂ ਜੰਤ ਵੀ ਫਿਰਦੇ ਹਨ। ਜੇ ਪਾਣੀ ਵਿੱਚ ਖੜ੍ਹ ਕੇ ਕਿਸੇ ਨੂੰ ਸਿੱਧੀ ਦੀ ਪ੍ਰਾਪਤੀ ਹੋ ਸਕਦੀ ਹੈ ਤਾਂ ਫਿਰ ਪਾਣੀ ਦੇ ਵਿੱਚ ਰਹਿਣ ਵਾਲੇ ਜੰਤ ਜੋ ਹਨ ਉਹਨਾਂ ਨੂੰ ਵੀ ਸਿੱਧੀ ਪ੍ਰਾਪਤ ਹੋ ਜਾਣੀ ਚਾਹੀਦੀ ਹੈ। ਨਾ ਸਤ ਮੂੰਡ ਮੁੰਡਾਈ ਕੇਸੀ, ਨਾ ਸਤ ਨਹੀਂ ਵਡਿਆਈ ਮਿਲ ਸਕਦੀ, ਨਹੀਂ ਸਿੱਧੀ ਮਿਲ ਸਕਦੀ। ਜੇਕਰ ਸਿਰਾਂ ਦੇ ਕੇਸ ਜੋ ਹੋਣਾ ਉਹਨਾਂ ਨੂੰ ਮੁੰਡਾ ਲਿਆ ਜਾਵੇ, ਇਸ ਤਰ੍ਹਾਂ ਸਿੱਧੀ ਦੀ ਪ੍ਰਾਪਤੀ ਨਹੀਂ ਮਿਲਦੀ। ਕਈ ਸੰਨਿਆਸੀ ਹਨ, ਜੈਨੀ ਹਨ, ਜੋ ਆਪਣੇ ਸਿਰ ਦਾ ਇੱਕ ਇੱਕ ਵਾਲ ਜੋ ਹੈ ਉਸ ਨੂੰ ਉਖਾੜਦੇ ਹਨ ਜਾਂ ਬਿਲਕੁਲ ਰੋਣ ਮੋਣ ਹੋ ਜਾਂਦੇ ਹਨ। ਜੈਨੀ ਤਾਂ ਆਪਣੇ ਸਿਰ ਤੇ ਸੁਆਹ ਮਲ ਕੇ ਹੱਥਾਂ ਦੇ ਸੁਆਹ ਦੇ ਨਾਲ ਇੱਕ ਇੱਕ ਵਾਲ ਨੂੰ ਆਪਣੇ ਸਿਰ ਤੋਂ ਪਟਾਉਂਦੇ ਹਨ। ਪਰ ਸਤਿਗੁਰੂ ਜੀ ਕਹਿੰਦੇ ਹਨ, ਨਾ ਸਤ ਮੂੰਡ ਮੁੰਡਾਈ ਕੇਸੀ। ਇਸ ਦੇ ਨਾਲ ਵੀ ਕੋਈ ਸਫਲਤਾ ਜਾਂ ਸਿੱਧੀ ਜਾਂ ਵਡਿਆਈ ਨਹੀਂ ਹੈ ਜੇਕਰ ਆਪਣੇ ਸਿਰ ਤੋਂ ਕੇਸਾਂ ਨੂੰ ਰੋਣ ਮੂੰਡ ਕਰ ਲਿਆ ਜਾਵੇ। ਨਾ ਸਤ ਪੜਿਆ ਦੇਸ਼ ਫਿਰੈ, ਅਤੇ ਇਸ ਦੇ ਵਿੱਚ ਵੀ ਸਿੱਧੀ ਦੀ ਪ੍ਰਾਪਤੀ ਨਹੀਂ ਹੈ ਜੇ ਕੋਈ ਪੜ੍ਹ ਕੇ ਵਿਦਵਾਨ ਬਣ ਕੇ ਦੇਸ਼ ਦੇ ਵਿੱਚ, ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਚਰਚਾ ਕਰਨ ਲਈ ਘੁੰਮਿਆ ਫਿਰੇ ਕਿ ਮੈਂ ਬਹੁਤ ਵਿਦਵਾਨ ਬਣ ਗਿਆ ਹਾਂ, ਮੇਰੇ ਨਾਲ ਆ ਕੇ ਚਰਚਾ ਕਰੋ। ਇਸ ਦੇ ਵਿੱਚ ਵੀ ਸਤਿਗੁਰੂ ਜੀ ਕਹਿੰਦੇ ਹਨ ਕੋਈ ਸਿੱਧੀ ਦੀ ਪ੍ਰਾਪਤੀ ਨਹੀਂ ਹੈ, ਕੋਈ ਵਡਿਆਈ ਦੀ ਪ੍ਰਾਪਤੀ ਨਹੀਂ ਹੈ। ਨਾ ਸਤ ਰੁੱਖੀ ਬਿਰਖੀ ਪੱਥਰ ਆਪ ਤਛਾਵੈ ਦੁਖ ਸਹੈ, ਅਤੇ ਨਾ ਹੀ ਰੁੱਖਾਂ ਬਿਰਖਾਂ ਪੱਥਰ ਜੋ ਆਪਣੇ ਆਪ ਨੂੰ ਤਛਾਵੈਂ ਚਰਵਾ ਦਿੰਦੇ ਹਨ, ਕਟਾ ਦਿੰਦੇ ਹਨ ਅਤੇ ਦੁੱਖ ਸਹਿੰਦੇ ਹਨ, ਉਹਨਾਂ ਨੂੰ ਵੀ ਸਿੱਧੀ ਜਾਂ ਵਡਿਆਈ ਦੀ ਪ੍ਰਾਪਤੀ ਨਹੀਂ। ਇਸੇ ਤਰ੍ਹਾਂ ਜੋ ਮਨੁੱਖ ਹਨ ਉਹ ਵੀ ਰੁੱਖਾਂ ਬਿਰਖਾਂ ਪੱਥਰਾਂ ਵਾਂਗਰ ਆਪਣੇ ਆਪ ਨੂੰ ਜੜ ਬਣਾ ਲੈਂਦੇ ਹਨ, ਇੱਕ ਜਗ੍ਹਾ ਤੋਂ ਹਿਲਦੇ ਨਹੀਂ ਹਨ, ਇੱਕ ਜਗ੍ਹਾ ਤੇ ਬੈਠੇ ਰਹਿੰਦੇ ਹਨ ਅਤੇ ਇਸ ਤਰ੍ਹਾਂ ਦੁੱਖ ਸਹਾਰਦੇ ਹਨ। ਸਤਿਗੁਰੂ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਦਾ ਕਰਮ ਕਰਨ ਦੇ ਨਾਲ ਕੋਈ ਸਿੱਧੀ ਦੀ ਪ੍ਰਾਪਤੀ ਨਹੀਂ ਹੁੰਦੀ, ਕੋਈ ਜਨਮ ਮਨੋਰਥ ਦੀ ਸਫਲਤਾ ਨਹੀਂ ਹੁੰਦੀ, ਕੋਈ ਵਡਿਆਈ ਨਹੀਂ ਹੈ ਇਸ ਕੰਮ ਦੇ ਵਿੱਚ। ਨਾ ਸਤ ਹਸਤੀ ਬੱਧੇ ਸੰਗਲ, ਅਤੇ ਆਪਣੇ ਆਪ ਨੂੰ ਲੱਕ ਦੇ ਨਾਲ ਸੰਗਲ ਬੰਨ੍ਹ ਲੈਣਾ, ਜਿਸ ਤਰ੍ਹਾਂ ਕਿ ਹਾਥੀਆਂ ਨੂੰ ਸੰਗਲ ਬੰਨ੍ਹੇ ਹੁੰਦੇ ਹਨ। ਨਾ ਸਤ ਗਾਈ ਘਾਹ ਚਰੇ, ਅਤੇ ਕਈ ਜੋ ਹਨ ਜੋ ਕੰਦ ਮੂਲ ਖਾਂਦੇ ਹਨ, ਉਹ ਜ਼ਮੀਨ ਦੇ ਵਿੱਚ ਜੋ ਉਗਦਾ ਹੈ, ਅੰਦਰ ਉਗਦਾ ਹੈ ਜ਼ਮੀਨ ਦੇ, ਉਸ ਨੂੰ ਹੀ ਖਾਂਦੇ ਹਨ। ਪਰ ਸਤਿਗੁਰੂ ਜੀ ਕਹਿੰਦੇ ਹਨ ਇਸ ਤਰ੍ਹਾਂ ਤਾਂ ਹਸਤੀ ਹਾਥੀ ਵੀ ਹੈ, ਉਹ ਵੀ ਸੰਗਲਾਂ ਨਾਲ ਬੰਨ੍ਹੇ ਜਾਂਦੇ ਹਨ ਅਤੇ ਗਾਈਆਂ ਵੀ ਹਨ ਜੋ ਕਿ ਕੰਦ ਮੂਲ ਘਾਹ ਹੀ ਖਾਂਦੀਆਂ ਹਨ। ਤੋ ਸਤਿਗੁਰੂ ਜੀ ਕਹਿੰਦੇ ਹਨ ਇਸ ਦੇ ਵਿੱਚ ਵੀ ਕੋਈ ਵਡਿਆਈ ਨਹੀਂ ਹੈ, ਇਸ ਦੇ ਨਾਲ ਵੀ ਕੋਈ ਸਿੱਧੀ ਨਹੀਂ ਹੈ। ਜੇ ਕੋਈ ਆਪਣੇ ਆਪ ਨੂੰ ਆਪਣੇ ਲੱਕ ਦੇ ਨਾਲ ਸੰਗਲ ਬੰਨ੍ਹ ਲਵੇ ਜਾਂ ਸਭ ਕੁਝ ਛੱਡ ਕੇ ਪਸ਼ੂਆਂ ਵਾਂਗਰ ਘਾਹ ਹੀ ਚਰਨ ਲੱਗ ਪਵੇ, ਘਾਹ ਕੰਦ ਮੂਲ ਜੋ ਜ਼ਮੀਨ ਦੇ ਅੰਦਰ ਉਗਦਾ ਹੈ ਉਸ ਨੂੰ ਖਾਣ ਲੱਗ ਪਵੇ, ਇਸ ਦੇ ਨਾਲ ਵੀ ਕੋਈ ਸਿੱਧੀ ਜਾਂ ਵਡਿਆਈ ਦੀ ਪ੍ਰਾਪਤੀ ਨਹੀਂ ਹੁੰਦੀ। ਜਿਸ ਹੱਥ ਸਿੱਧ ਦੇਵੈ ਜੇ ਸੋਈ, ਜਿਸ ਨੂੰ ਦੇ ਤਿਸ ਆਏ ਮਿਲੈ। ਜਿਸ ਹੱਥ ਸਿੱਧ, ਜਿਸ ਦੇ ਹੱਥ ਦੇ ਵਿੱਚ ਸਿੱਧੀਆਂ ਹਨ, ਸਿੱਧੀਆਂ ਕਿਸ ਦੇ ਹੱਥ ਹਨ? ਉਸ ਵਾਹਿਗੁਰੂ ਦੇ ਹੱਥ ਵਿੱਚ। ਸਾਰੀਆਂ ਸਿੱਧੀਆਂ ਉਸ ਵਾਹਿਗੁਰੂ ਦੇ ਹੱਥ ਵਿੱਚ ਹਨ। ਇਸੇ ਕਰਕੇ ਸਤਿਗੁਰੂ ਜੀ ਆਪ ਰਹਿਰਾਸ ਸਾਹਿਬ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਸਭ ਨਿਧਾਨ, ਸਾਰੇ ਹੀ ਖਜ਼ਾਨੇ, ਦਸ ਅਸ਼ਟ, ਦਸ ਜਮਾ ਅੱਠ ਅਠਾਰਾਂ, ਸਭ ਨਿਧਾਨ ਦਸ ਅਸ਼ਟ ਸਿਧਾਨ ਅਤੇ ਅਠਾਰਾਂ ਹੀ ਸਿੱਧੀਆਂ। ਠਾਕੁਰ ਹੇ ਠਾਕੁਰ ਹੇ ਸੁਆਮੀ ਹੇ ਮਾਲਕ ਜੀਓ, ਕਰ ਤਲ ਧਰਿਆ, ਤੁਹਾਡੇ ਹੱਥਾਂ ਦੀਆਂ ਤਲੀਆਂ ਦੇ ਵਿੱਚ ਹਨ ਕਿ ਸਾਰੇ ਨਿਧਾਨ, ਸਾਰੇ ਖਜ਼ਾਨੇ, ਸਾਰੀਆਂ ਸਿੱਧੀਆਂ ਤੁਹਾਡੇ ਕੋਲ ਹੀ ਹਨ। ਤੁਸੀਂ ਹੀ ਜਿਸ ਨੂੰ ਸਿੱਧੀ ਦਿਓਗੇ ਉਸ ਨੂੰ ਹੀ ਮਿਲ ਸਕਦੀ ਹੈ। ਇਸੇ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਜਿਸ ਹੱਥ ਸਿੱਧ ਦੇਵੈ ਜੇ ਸੋਈ, ਜਿਸ ਦੇ ਹੱਥ ਦੇ ਵਿੱਚ ਸਿੱਧੀ ਹੈ, ਕਾਮਯਾਬੀ ਹੈ, ਇਸ ਜਨਮ ਮਨੋਰਥ ਦੀ ਸਫਲਤਾ ਜਿਸ ਦੇ ਹੱਥ ਦੇ ਵਿੱਚ ਹੈ, ਜੇ ਸੋਈ ਦੇਵੈ, ਜੇ ਸੋਈ, ਜੇ ਉਹ ਦੇਵੈ, ਉਹ ਵਾਹਿਗੁਰੂ ਦੇਵੈ, ਜਿਸ ਨੂੰ ਦੇ ਤਿਸ ਆਏ ਮਿਲੈ, ਜਿਸ ਨੂੰ ਉਹ ਵਾਹਿਗੁਰੂ ਦਿੰਦਾ ਹੈ ਉਸ ਨੂੰ ਹੀ ਮਿਲ ਸਕਦੀ ਹੈ, ਆਪਣੀ ਕੋਸ਼ਿਸ਼ਾਂ ਦੇ ਨਾਲ ਨਹੀਂ। ਉਹ ਵਾਹਿਗੁਰੂ ਦੇ ਹੱਥ ਵਿੱਚ ਸਭ ਸਿੱਧੀਆਂ ਹਨ, ਉਹ ਜਿਸ ਨੂੰ ਦਵੇ ਉਸ ਨੂੰ ਹੀ ਪ੍ਰਾਪਤ ਹੁੰਦੀ ਹੈ। ਨਾਨਕ ਤਾਂ ਕੋ ਮਿਲੈ ਵਡਾਈ, ਜਿਸ ਘਟ ਭੀਤਰ ਸ਼ਬਦ ਰਵੈ। ਹੇ ਨਾਨਕ, ਵਡਿਆਈ ਉਸ ਨੂੰ ਮਿਲਦੀ ਹੈ ਜਿਸ ਦੇ ਘਟ ਦੇ ਵਿੱਚ, ਜਿਸ ਦੇ ਹਿਰਦੇ ਦੇ ਵਿੱਚ ਸਦਾ ਹੀ ਸ਼ਬਦ ਸਮਾਇਆ ਰਵੇ। ਜਿਸ ਘਟ ਭੀਤਰ ਸ਼ਬਦ ਰਵੈ, ਵਡਿਆਈ ਉਸ ਨੂੰ ਪ੍ਰਾਪਤ ਹੁੰਦੀ ਹੈ ਜਿਸ ਦੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਦੀ ਸ਼ਬਦ, ਉਸ ਵਾਹਿਗੁਰੂ ਦੀ ਸਿਫਤ ਸਲਾਹ ਦਾ ਸ਼ਬਦ ਸਦਾ ਹੀ ਸਮਾਇਆ ਰਵੇ, ਉਸ ਨੂੰ ਵਡਿਆਈ ਦੀ ਪ੍ਰਾਪਤੀ ਹੁੰਦੀ ਹੈ। ਸਭ ਘਟ ਮੇਰੇ ਹਉ ਸਭਨਾ ਅੰਦਰ, ਜਿਸੇ ਖੋਆਈ ਤਿਸ ਕੌਣ ਕਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਹ ਵਾਹਿਗੁਰੂ ਸਭ ਘਟ ਮੇਰੇ ਵਾਹਿਗੁਰੂ ਜੋ ਪ੍ਰਭੂ ਕਹਿ ਰਹੇ ਹਨ ਕਿ ਸਾਰੇ ਹੀ ਹਿਰਦੇ ਜੋ ਹਨ ਉਹ ਮੇਰੇ ਹੀ ਹਨ, ਮੈਂ ਹੀ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਸਮਾਇਆ ਹੋਇਆ ਹਾਂ। ਹਉ ਸਭਨਾ ਅੰਦਰ, ਜਿਸੇ ਖੁਆਈ ਤਿਸ ਕੌਣ ਕਹੈ। ਜਿਸ ਨੂੰ ਮੈਂ ਖੁਆ ਦਿੰਦਾ ਹਾਂ, ਜਿਸ ਨੂੰ ਮੈਂ ਰਸਤੇ ਤੋਂ ਖੁੰਝਾ ਦਿੰਦਾ ਹਾਂ, ਉਸ ਨੂੰ ਕੌਣ ਫਿਰ ਸਮਝਾ ਸਕਦਾ ਹੈ? ਮਤਲਬ ਇਹ ਵਾਹਿਗੁਰੂ ਦੇ ਹੱਥ ਦੇ ਵਿੱਚ ਹੈ ਕਿਸ ਨੂੰ ਠੀਕ ਰਸਤੇ ਤੇ ਪਾਉਣਾ ਹੈ। ਜਿਸ ਨੂੰ ਉਹ ਠੀਕ ਰਸਤੇ ਤੇ ਪਾ ਦਿੰਦਾ ਹੈ, ਫਿਰ ਉਸ ਨੂੰ ਕੌਣ ਗਲਤ ਰਸਤੇ ਤੇ ਪਾ ਸਕਦਾ ਹੈ? ਜਿਸੇ ਦਿਖਾਲਾਂ ਵਾਟੜੀ ਤਿਸੈ ਭੁਲਾਵੈ ਕੌਣ। ਸਤਿਗੁਰੂ ਜੀ ਉਪਦੇਸ਼ ਕਰਦੇ ਕਹਿ ਰਹੇ ਹਨ ਕਿ ਪ੍ਰਭੂ ਜੀ ਆਪਣੇ ਵੱਲੋਂ ਇਹ ਕਹਿੰਦੇ ਹਨ ਕਿ ਜਿਸੇ ਦਿਖਾਲਾਂ ਵਾਟੜੀ, ਜਿਸ ਨੂੰ ਮੈਂ ਸੋਹਣਾ ਰਸਤਾ ਦਿਖਾ ਦੇਵਾਂ, ਵਾਟ ਰਸਤਾ, ਵਾਟੜੀ ਸੋਹਣਾ ਰਸਤਾ, ਜਿਸ ਨੂੰ ਮੈਂ ਠੀਕ ਰਸਤਾ ਸੋਹਣਾ ਰਸਤਾ ਦਿਖਾ ਦੇਵਾਂ, ਤਿਸੈ ਭੁਲਾਵੈ ਕੌਣ, ਉਸ ਨੂੰ ਕੌਣ ਫਿਰ ਭੁਲਾ ਸਕਦਾ ਹੈ?
ਜਿਸੇ ਭੁਲਾਈ ਪੰਧ ਸਿਰ ਤਿਸੈ ਦਿਖਾਵੈ ਕੌਣ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਪ੍ਰਭੂ ਜੀ ਆਪਣੇ ਵੱਲੋਂ ਕਹਿੰਦੇ ਹਨ, ਜਿਸੇ ਭੁਲਾਈ ਪੰਧ ਸਿਰ, ਪੰਧ ਰਸਤਾ, ਪੰਧ ਸਿਰ ਰਸਤੇ ਦੇ ਸ਼ੁਰੂ ਦੇ ਵਿੱਚ ਹੀ, ਜਿਸ ਨੂੰ ਮੈਂ ਰਸਤੇ ਦੇ ਸ਼ੁਰੂ ਦੇ ਵਿੱਚ ਹੀ ਭੁਲਾ ਦੇਵਾਂ, ਤਿਸੈ ਦਿਖਾਵੈ ਕੌਣ, ਉਸ ਨੂੰ ਫਿਰ ਕੌਣ ਰਸਤਾ ਦਿਖਾ ਸਕਦਾ ਹੈ। ਅਰਥਾਤ ਇਹ ਵਡਿਆਈਆਂ, ਇਹ ਸਿੱਧੀਆਂ ਸਭ ਕੁਛ ਜੋ ਹਨ, ਇਹ ਕਰਮ ਕਾਂਡਾਂ ਦੇ ਨਾਲ ਨਹੀਂ ਮਿਲਦੀਆਂ। ਨਾ ਆਪਣੇ ਆਪ ਨੂੰ ਦੁਖੀ ਕਰਕੇ ਕੋਈ ਤਪ ਧਾ ਕੇ, ਤਪ ਕਰਕੇ, ਨਾ ਹੀ ਬਹੁਤੇ ਸੁੱਖ ਮਾਨ ਕੇ, ਨਾ ਹੀ ਪਾਣੀ ਦੇ ਵਿੱਚ ਕਰਮ ਕਾਂਡ ਕਰਕੇ, ਅਤੇ ਨਾ ਹੀ ਆਪਣੇ ਸਿਰ ਨੂੰ ਮੂੰਡ ਮੁੰਡਾ ਕੇ, ਅਤੇ ਨਾ ਹੀ ਰੁੱਖਾਂ ਬਿਰਖਾਂ ਪੱਥਰਾਂ ਵਾਂਗਰ ਜੜ ਬਣ ਕੇ, ਅਤੇ ਨਾ ਹੀ ਆਪਣੇ ਆਪ ਨੂੰ ਸੰਗਲ ਨਾਲ ਬੰਨ੍ਹ ਕੇ, ਜਿਸ ਤਰ੍ਹਾਂ ਕਿ ਹਾਥੀਆਂ ਨੂੰ ਬੰਨ੍ਹਿਆ ਜਾਂਦਾ ਹੈ, ਅਤੇ ਨਾ ਹੀ ਕੰਦ ਮੂਲ ਖਾ ਕੇ ਇਹ ਸਿੱਧੀਆਂ ਵਡਿਆਈਆਂ ਜੋ ਹਨ ਇਹ ਮਿਲ ਸਕਦੀਆਂ ਹਨ। ਇਹ ਸਭ ਵਡਿਆਈਆਂ ਸਭ ਕੁਛ ਉਸ ਵਾਹਿਗੁਰੂ ਦੇ ਹੱਥ ਹੈ, ਜਿਸ ਨੂੰ ਉਹ ਦਿੰਦਾ ਹੈ, ਜਿਸ ਨੂੰ ਉਹ ਠੀਕ ਰਸਤੇ ਤੇ ਤੋਰਦਾ ਹੈ, ਉਹੀ ਤੁਰਦਾ ਹੈ। ਇਸ ਕਰਕੇ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਉਹ ਥਾਪਣ ਹਾਰਾ ਆਪਣ ਹਾਥ ਮਤਾਂਤ। ਕੋਸ਼ਿਸ਼ ਤਾਂ ਕਰਦਾ ਹੈ ਕਿ ਮੈਂ ਪੱਛਮ ਵੱਲ ਨੂੰ ਜਾਵਾਂ, ਪਰ ਉਹ ਵਾਹਿਗੁਰੂ ਉਸ ਦੇ ਹੱਥ ਹੈ, ਉਸ ਨੂੰ ਪੂਰਬ ਵੱਲ ਹੀ ਲੈ ਜਾਂਦਾ ਹੈ। ਉਹ ਵਾਹਿਗੁਰੂ ਖਿੰਨ ਦੇ ਵਿੱਚ ਇਸ ਸੰਸਾਰ ਨੂੰ ਥਾਪਣ ਵਾਲਾ, ਬਣਾਉਣ ਵਾਲਾ ਹੈ ਅਤੇ ਨਸ਼ਟ ਕਰਨ ਵਾਲਾ ਹੈ। ਸਭ ਫੈਸਲੇ ਜੋ ਹਨ ਮਤਾਂਤ, ਸਭ ਕੁਛ ਉਸ ਵਾਹਿਗੁਰੂ ਦੇ ਹੱਥ ਹੀ ਹੈ। ਸਿਆਣਪ ਕਾਹੂ ਕਾਮ ਨਾ ਆਤ, ਕੋਈ ਸਿਆਣਪ ਕਿਸੇ ਕੰਮ ਨਹੀਂ ਆਉਂਦੀ। ਜੋ ਅਨਰੂਪਿਓ ਠਾਕੁਰ ਮੇਰੇ, ਹੋਏ ਰਹੀ ਉਹ ਬਾਤ। ਜੋ ਉਸ ਵਾਹਿਗੁਰੂ ਨੇ ਮਿੱਥਿਆ ਹੈ ਉਹੀ ਹੋ ਕੇ ਰਹਿੰਦਾ ਹੈ, ਉਹੀ ਹੁੰਦਾ ਹੈ। ਤੋ ਸਭ ਕੁਛ ਉਸ ਵਾਹਿਗੁਰੂ ਦੇ ਹੱਥ ਹੈ। ਉਸ ਵਾਹਿਗੁਰੂ ਦੇ ਹੱਥ ਦੇ ਜੋ ਡੋਰ ਹੈ ਹਰ ਇੱਕ ਦੀ, ਉਸ ਵਾਹਿਗੁਰੂ ਦੇ ਨਾਲ ਹੀ ਜੁੜੀਏ, ਉਸ ਵਾਹਿਗੁਰੂ ਦੇ ਹੀ ਗੁਣ ਗਾਈਏ, ਕਿਉਂਕਿ ਇਸ ਪੌੜੀ ਦੇ ਵਿੱਚ ਸਤਿਗੁਰੂ ਜੀ ਇਸ ਕਰਕੇ ਸਾਨੂੰ ਸਮਝਾਉਂਦੇ ਹਨ ਕਿ ਨਾਨਕ ਤਾਂ ਕੋ ਮਿਲੈ ਵਡਾਈ, ਜਿਸ ਘਟ ਭੀਤਰ ਸ਼ਬਦ ਰਵੈ। ਉਸ ਨੂੰ ਹੀ ਵਡਿਆਈ ਮਿਲਦੀ ਹੈ, ਉਸ ਨੂੰ ਹੀ ਸਿੱਧੀ ਮਿਲਦੀ ਹੈ, ਉਸ ਨੂੰ ਹੀ ਜੀਵਨ ਦਾ ਸਹੀ ਰਸਤਾ ਮਿਲਦਾ ਹੈ, ਜਿਸ ਦੇ ਹਿਰਦੇ ਦੇ ਵਿੱਚ ਸਦਾ ਸ਼ਬਦ ਸਮਾਇਆ ਰਹਿੰਦਾ ਹੈ। ਤੋ ਸਤਿਗੁਰੂ ਅੱਗੇ ਹੀ ਅਰਦਾਸ ਹੈ, ਅਸੀਂ ਸ਼ਬਦ ਦੇ ਨਾਲ ਜੁੜੀਏ, ਗੁਰੂ ਦੀ ਬਾਣੀ ਦੇ ਨਾਲ ਜੁੜੀਏ, ਤਾਂ ਜੋ ਅਸੀਂ ਵੀ ਆਪਣਾ ਜੋ ਜਨਮ ਮਨੋਰਥ ਹੈ ਉਸ ਦੀ ਪ੍ਰਾਪਤੀ ਕਰ ਸਕੀਏ, ਆਪਣਾ ਜਨਮ ਜੋ ਹੈ ਇਸ ਨੂੰ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।